ਦੇਖ ਲਓ ਬਈ, ਫੁੱਲ ਤੇਜ਼ ਹੋ ਗਿਆ ਨਾ ਯਾਰ। ਸਵੇਰ ਦਾ ਮੀਂਹ ਪੈਣ ਲੱਗ ਰਿਹਾ ਵੀ, ਜੱਜ ਕੇ ਮੀਂਹ ਪਿਆ ਅੱਜ ਹਨਾ। ਕਈ ਦਿਨਾਂ ਤੋਂ ਮੀਂਹ ਤਾਂ ਕਾਫੀ ਪੈ ਰਿਹਾ ਹੈਗਾ, ਫਿਰ ਵੀ ਕਿਉਂਕਿ ਘੱਗਰ ਦਰਿਆ ਜਿਹੜਾ ਬਈ ਕਿਨਾਰੇ ਤੇ ਆ ਰਿਹਾ। ਦੇ ਸਾਡੇ ਰਿਸ਼ਤੇਦਾਰ ਉੱਧਰ, ਮੈਂ ਫੋਨ ਲਾ ਕੇ ਪੁੱਛਿਆ ਨਾ, ਪੂਰੇ ਖਤਰੇ 'ਚ ਆ ਯਾਰ ਮੈਂ ਹਨਾ, ਪਰਮਾਤਮਾ ਖੈਰ ਸੁੱਖ ਰੱਖੇ ਯਾਰ। ਤੇ ਦੇਖ ਲਓ ਮੀਂਹ ਵੀ ਪੂਰਾ, ਰੱਬ ਵੀ ਕਹਿੰਦਾ ਯਾਰ ਦੇਣ ਆ ਗਿਆ ਤੁਹਾਡਾ। ਤੇ ਫੁੱਲ ਜ਼ਿਆਦਾ ਮੀਂਹ ਆ ਰਿਹਾ ਬਈ ਯਾਰ। ਇਹਨਾਂ ਦਾ ਕੀ ਕਸੂਰ ਆ ਯਾਰ, ਰੱਬਾ ਬੰਦ ਕਰ ਦੇ ਹਨਾ ਵੀ। ਆਹ ਵਿਚਾਰੇ ਬੈਠੇ ਹੈਗੇ ਜਾਨਵਰ ਪਸ਼ੂ ਨੇ ਮੀਂਹ 'ਚ ਕੁੱਟੇ ਹੋਏ, ਉੱਧਰ ਬੈਠੇ ਆ ਵਿਚਾਰੇ ਯਾਰ। ਕੰਧਾਂ ਡਿੱਗਣ ਵਾਲੀਆਂ ਹੋ ਗਈਆਂ ਨਾ ਬਈ। ਲੋ ਜੀ, ਪੂਰਾ ਜੱਜ ਕੇ ਦੁਬਾਰੇ ਫੇਰ ਮੀਂਹ ਉਤਰਿਆ ਹਨਾ, ਰਾਤ ਦਾ ਪੈਣ ਲੱਗ ਰਿਹਾ। ਵਾਹਿਗੁਰੂ ਸੱਚਾ ਪਾਤਸ਼ਾਹ ਖੈਰ ਸੁੱਖ ਰੱਖੇ ਯਾਰ। ਕਿੱਡੇ ਕਿੱਡੇ ਦੇਖੋ ਘਾਰੇ ਪਾ ਰੱਖੇ ਨਾ ਬਈ। ਕਾਫੀ ਜ਼ਿਆਦਾ ਮੀਂਹ ਜਿਹੜਾ ਉਤਰਿਆ ਹੋਇਆ ਲਗਾਤਾਰ, ਕਈ ਦਿਨਾਂ ਤੋਂ ਪਈ ਜਾਂਦਾ ਯਾਰ, ਬਹੁਤ ਧੱਕਾ ਕਰੀ ਜਾਂਦਾ ਰੱਬ ਵੀ ਨਾ।